ਆਪਣੀ ਧੀ ਨਾਲ ਖਬਰਾਂ ਕਿੱਥੇ ਹੋਵੇ, ਕੀ ਕੀਤਾ ਹੋਣਾ।
ਚੁੱਪ ਕਰ ਜਾ।
ਬੱਚਾ ਗੋਦ ਕਹਿ ਕੇ ਸਾਡੇ ਤੋਂ ਲਿੱਤਾ ਗਿਆ, ਸਾਡੇ ਨਾਲ ਧੋਖਾ ਹੋਇਆ ਜੀ। ਸਾਨੂੰ ਬੱਚਾ ਸਾਡਾ ਦਿੱਤਾ ਜਾਵੇ, ਵਾਪਸੀ ਦਵਾਇਆ ਜਾਵੇ। ਮੈਂ ਨੌ ਮਹੀਨੇ ਆਪਦੇ ਢਿੱਡ 'ਚ ਰੱਖ ਕੇ ਸਾਡੇ ਨਾਲ ਇਹਨਾਂ ਨੇ ਐਂ ਕੀਤਾ। ਜੇ ਸਾਨੂੰ ਐਂ ਪਤਾ ਹੁੰਦਾ, ਅਸੀਂ ਘਰੇ ਰੱਖ ਲੈਂਦੇ। ਅਸੀਂ ਜਿੱਥੇ ਮੇਰੀਆਂ ਦੋ ਪਾਲਦੀਆਂ ਹੋਰ, ਉਹਨਾਂ ਨੂੰ ਵੀ ਅਸੀਂ ਪਾਲ ਲੈਂਦੇ। ਸਾਨੂੰ ਕਿਹੜਾ ਅਸੀਂ ਮਾਰੀ ਸੀ ਜਾਂ ਸਿੱਟੀ, ਅਸੀਂ ਤਾਂ ਬੱਚਾ ਗੋਦ।
ਜਿਸ ਤੋਂ ਬਾਅਦ ਸ- ਸਾਨੂੰ ਅਸੀਂ ਆਪਦਾ ਹੱਸਦੇ ਖੇਡਦੇ ਰਹੇ ਕਿ ਸਾਡੇ ਘਰ ਵਧੀਆ ਪਰਿਵਾਰ 'ਚ ਬੱਚਾ ਗਿਆ, ਅਤੇ ਜੀ ਉਦੋਂ ਬਾਅਦ ਸਾਨੂੰ ਉਦੋਂ ਪਤਾ ਲੱਗਿਆ ਵੀ ਸਾਡਾ ਬੱਚਾ ਵਿਕ ਚੁੱਕਿਆ।
ਇਹਨਾਂ ਦੀ ਆਰਥਿਕ ਤੰਗੀ ਕਰਕੇ ਇਹ ਤੀਜੀ ਬੇਟੀ ਨਹੀਂ ਸੀ ਪਾਲ ਸਕਦੇ ਔਰ ਇਹਨਾਂ ਨੇ ਵੀ ਅਮਨ ਦੇ ਥਰੂ ਬੱਚਾ ਗੋਦ ਪਾਇਆ ਜੀ ਦਸ ਤਰੀਕ।
ਕੀ ਨਾਮ ਹੈ ਜੀ ਤੁਹਾਡਾ?
ਬਿੰਦਪਾਲ ਕੌਰ।
ਕੀ ਗੱਲ ਹੋਈ ਹੈ ਜੀ ਜਿਹੜੀ ਬੱਚੇ ਨੂੰ, ਗੁੜੀਆ ਨੂੰ ਲੈ ਕੇ ਗੱਲ ਹੋਈ ਹੈ, ਕੀ ਗੱਲ ਹੋਈ ਹੈ ਜੀ?
ਸਾਡੇ ਬੱਚਾ ਹੋਇਆ ਸੀ, ਗੁੜੀਆ ਹੋਈ ਸੀਗੀ। ਅਸੀਂ ਗੁੜੀਆ, ਸਾਡੀ ਤੀਜੀ ਗੁੜੀਆ ਹੋ ਗਈ ਸੀ। ਅਸੀਂ ਬੱਚਾ ਗੋਦ ਦੇਤਾ। ਸਾਨੂੰ ਨਹੀਂ ਪਤਾ ਜੀ ਅਮਨ ਨੇ ਕੀ ਕੀਤਾ ਸਾਡੇ ਨਾਲ, ਇਹਦਾ ਇਹਦਾ ਸਾਨੂੰ ਕੁਝ ਨਹੀਂ ਪਤਾ। ਸਾਨੂੰ ਅਸੀਂ ਬੱਚਾ ਗੋਦ ਕਹਿ ਕੇ ਸਾਡੇ ਤੋਂ ਲਿੱਤਾ ਗਿਆ, ਸਾਡੇ ਨਾਲ ਧੋਖਾ ਹੋਇਆ ਜੀ। ਸਾਨੂੰ ਬੱਚਾ ਸਾਡਾ ਦਿੱਤਾ ਜਾਵੇ, ਵਾਪਸੀ ਦਵਾਇਆ ਜਾਵੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਤੁਹਾਡਾ ਬੱਚਾ ਵਿਕਿਆ, ਗੋਦ ਨਹੀਂ ਦਿੱਤਾ ਗਿਆ?
ਸਾਡੇ ਕੋਲ ਹੀ ਦਿੱਲੀ ਪੁਲਿਸ ਆਈ ਸੀਗੀ, ਉੱਥੋਂ ਗਾਹਾਂ ਦੀ ਗਾਹਾਂ ਹੀ ਫੜੇ ਫੁੜੇ ਗਏ, ਸਾਨੂੰ ਨਹੀਂ ਕੁਛ ਪਤਾ। ਜਦੋਂ ਸਾਨੂੰ ਆ ਕੇ ਉਹਨਾਂ ਪੁੱਛਿਆ ਵੀ ਤੁਹਾਡਾ ਬੱਚਾ ਕਿੱਥੇ ਆ, ਅਸੀਂ ਕਿਹਾ ਸਾਡਾ ਬੱਚਾ ਅਸੀਂ ਗੋਦ ਦਿੱਤਾ। ਜਦੋਂ ਗਾਂਹ ਕਹਿੰਦੇ ਸਾਨੂੰ ਤੁਹਾਡੀ ਡਿਲੀਵਰੀ ਹੋਈ, ਮੈਂ ਕਿਹਾ ਹਾਂਜੀ। ਅਸੀਂ ਮੇਰੀ ਨੌ ਤਰੀਕ ਨੂੰ ਡਿਲੀਵਰੀ ਹੋਈ ਹੈ ਜੀ, ਦਸ ਨੂੰ ਅਸੀਂ ਬੱਚਾ ਸ਼ਾਮ ਨੂੰ ਸੱਤ ਸਾਢੇ ਸੱਤ ਵਜੇ ਬੱਚਾ ਦੇ ਦਿੱਤਾ। ਸਾਨੂੰ ਨਹੀਂ ਉਦੋਂ ਬਾਅਦ 'ਚ ਪਤਾ ਵੀ ਬੱਚਾ ਲੈ ਗਏ। ਫਿਰ ਜੀ ਇੱਕ ਵਾਰ ਕੇ ਹੱਥ ਬੰਨ੍ਹ ਕੇ ਹੋਰ ਬੇਇੱਜ਼ਤੀ ਬੇਨਤੀ ਕਰਦੀ ਮੈਂ ਮੈਂ ਰੋਣੋਂ ਨਹੀਂ ਹਟੀ ਜਦੋਂ ਮੇਰੇ ਬੀ ਪੀ ਵਾਧਾ ਕਰਕੇ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਵੀ ਮੈਡਮ ਸਾਨੂੰ ਬੱਚਾ ਦਿਖਾ ਦਿਓ, ਸਾਨੂੰ ਫੋਟੋਆਂ ਮੰਗਵਾ ਦਿਓ। ਇਹਨਾਂ ਨੇ ਸਾਨੂੰ ਕਿਹਾ ਵੀ ਜਦੋਂ ਤੁਸੀਂ ਬੱਚਾ ਗੋਦ ਹੀ ਦੇ ਤਾ ਵੀ ਤੁਸੀਂ ਦਿਲ ਰੱਖੋ, ਕੋਈ ਗੱਲ ਨਹੀਂ, ਠੀਕ ਹੈ ਜੀ। ਉਦੋਂ ਬਾਅਦ 'ਚੋਂ ਇਹਨਾਂ ਨੇ ਸਾਨੂੰ ਕਿਹਾ, ਜਿਹੜੀ ਸਾਨੂੰ ਫੋਟੋਆਂ ਭੇਜੀਆਂ ਵੀ ਆਹ ਲਾਸਟ ਫੋਟੋ ਆ, ਲਾਸਟ ਵੀਡੀਓ ਗੀ, ਠੀਕ ਆ। ਇਹ ਤੋਂ ਬਾਅਦ 'ਚੋਂ ਵੀ ਸਾਲ ਦੋ ਸਾਲ ਬਾਅਦ ਤੁਹਾਨੂੰ ਬੱਚਾ ਦਿਖਾਇਆ ਜਾਊਗਾ।
ਸਾਨੂੰ ਨਹੀਂ ਪਤਾ ਸੀ ਵੀ ਸਾਡੀ, ਮੈਂ ਨੌ ਮਹੀਨੇ ਆਪਦੇ ਢਿੱਡ 'ਚ ਰੱਖ ਕੇ ਸਾਡੇ ਨਾਲ ਇਹਨਾਂ ਨੇ ਐਂ ਕੀਤਾ। ਜੇ ਸਾਨੂੰ ਐਂ ਪਤਾ ਹੁੰਦਾ, ਅਸੀਂ ਘਰੇ ਰੱਖ ਲੈਂਦੇ। ਅਸੀਂ ਜਿੱਥੇ ਮੇਰੀਆਂ ਦੋ ਪਾਲਦੀਆਂ ਹੋਰ, ਉਹਨਾਂ ਨੂੰ ਵੀ ਅਸੀਂ ਪਾਲ ਲੈਂਦੇ। ਸਾਨੂੰ ਕਿਹੜਾ ਅਸੀਂ ਮਾਰੀ ਸੀ ਜਾਂ ਸਿੱਟੀ? ਅਸੀਂ ਤਾਂ ਬੱਚਾ ਗੋਦ ਦਿੱਤਾ ਗਾ। ਸਾਨੂੰ ਨਹੀਂ ਪਤਾ ਵੀ ਸਾਡੇ ਖਿਲਾਫ ਅਮਨ ਨੇ ਕੀ ਕੀਤਾ, ਸਾਡੇ ਬੱਚੇ ਨਾਲ ਕੀ ਕੀਤਾ।
ਹੁਣ ਤੁਹਾਨੂੰ ਬੱਚਾ ਮਿਲ ਗਿਆ ਜੀ?
ਨਹੀਂ ਜੀ, ਸਾਨੂੰ ਹੱਥ ਬੰਨ੍ਹ ਕੇ ਬੇਨਤੀ, ਸਾਡਾ ਬੱਚਾ ਸਾਨੂੰ ਦਵਾਇਆ ਜਾਵੇ, ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਉਰਫ ਹੈਪੀ, ਗਿੱਦੜਬਾਹੇ ਦਾ ਵਾਸੀ ਰਹਿਣ ਵਾਲਾ। ਠੀਕ ਹੈ ਜੀ। ਮੇਰੇ ਮਿਸਿਜ ਕੋਲ ਅਮ, ਗੁੜੀਆ ਹੋਈ ਹੈ ਨੌ ਤਰੀਕ ਨੂੰ ਜੀ। ਇੱਥੇ ਕਲੀਨਿਕ ਆਪਣੇ ਲਾਗੇ, ਅਮਨਦੀਪ ਕੌਰ ਉਸਕਾ ਨਾਂ, ਉਹਦਾ ਨਾਮ ਆ ਜੀ। ਅਤੇ ਉਹਨੇ ਜੀ ਅਮ, ਸਾਡੀ ਗੁੜੀਆ ਸਾਨੂੰ ਕਹਿੰਦੇ ਕਿ ਤੁਹਾਡੀ ਤਿੰਨ ਗੁੜੀਆਂ ਹੋ ਗਈਆਂ, ਕਿ ਤੁਹਾਡੇ ਦੋ ਤਾਂ ਹੈਗੀਆਂ, ਇੱਕ ਆਪਾਂ ਤੀਜੀ ਗੋਦ ਦੇ ਦਈਏ ਜੀ। ਇਸ ਕਰਕੇ ਅਸੀਂ ਗੋਦ ਦੇਤੀ ਅਤੇ ਉਦੋਂ ਬਾਅਦ ਗੋਦ ਦਿੱਤੋਂ ਬਾਅਦ ਸ- ਸਾਨੂੰ ਅਸੀਂ ਆਪਦਾ ਹੱਸਦੇ ਖੇਡਦੇ ਰਹੇ ਕਿ ਸਾਡੇ ਘਰ ਵਧੀਆ ਪਰਿਵਾਰ 'ਚ ਬੱਚਾ ਗਿਆ। ਅਤੇ ਜੀ ਉਦੋਂ ਬਾਅਦ ਸਾਨੂੰ ਉਦੋਂ ਪਤਾ ਲੱਗਿਆ ਵੀ ਸਾਡਾ ਬੱਚਾ ਵਿਕ ਚੁੱਕਿਆ ਕਿ ਚੌਵੀ ਤਰੀਕ ਨੂੰ ਜਦੋਂ ਸਾਡੇ ਘਰ ਪੁਲਿਸ ਆ ਗਈ। ਪੁਲਿਸ ਪੁਲਿਸ ਦਿੱਲੀੋਂ ਆਈ ਸੀ ਜੀ।
ਕਿੱਥੋਂ ਆਈ ਸੀ ਪੁਲਿਸ ਜੀ? ਕੀ ਦੱਸਿਆ ਜੀ ਪੁਲਿਸ ਨੇ?
ਪੁਲਿਸ ਨੇ ਬਸ ਇਹੀ ਦੱਸਿਆ ਜੀ ਕਿ ਤੁਸੀਂ ਆਹ ਬੱਚਾ ਗੋਦ ਦਿੱਤਾ ਹੈ? ਸਾਨੂੰ ਇਹੀ ਸਵਾਲ ਪੁੱਛਿਆ ਜੀ। ਹਾਂਜੀ, ਮੈਂ ਕਿਹਾ ਅਮਨਦੀਪ ਨੂੰ ਦਿੱਤਾ ਜੀ, ਡਾਕਟਰ ਹੈ ਜਿਹੜੀ ਨਰਸ ਹੈ ਸਾਡੀ ਦਾਈ, ਕਿ ਉਹਨਾਂ ਨੇ ਉਹਨਾਂ ਸਾਨੂੰ ਪੁੱਛਿਆ ਘਰ ਬਾਰ ਉਹਦਾ ਕਿ ਕਿੱਥੇ ਅਸੀਂ ਐਡਰੈਸ ਦਿੱਤਾ। ਉਹਨਾਂ ਕੋਲ ਗਏ, ਉਹਨੂੰ ਚੱਕਿਆ ਗਿਆ। ਫਿਰ ਮੈਨੂੰ ਕਹਿੰਦੇ ਵੀ ਤੁਸੀਂ ਦਿੱਲੀ ਆਇਓ ਕਿ ਤੁਹਾਡੇ 'ਤੇ ਅਹ, ਤੁਹਾਡਾ ਡੀ ਐਨ ਏ ਚੈੱਕ ਹੋਊਗਾ, ਤੁਹਾਡਾ ਬੱਚਾ ਤੁਸੀਂ ਮਤਲਬ ਪਛਾਣਿਓ, ਜੇ ਤੁਹਾਡਾ ਹੋਵੇ ਤਾਂ ਤੁਹਾਨੂੰ ਸੌਂਪਾਂਗੇ।
ਗਏ ਤੁਸੀਂ ਦਿੱਲੀ?
ਹਾਂਜੀ, ਕੱਲ੍ਹ ਮੈਂ ਦਿੱਲੀ ਜਾ ਕੇ ਆਇਆ ਜੀ ਅਤੇ ਉੱਥੇ ਸਾਨੂੰ ਕਹਿੰਦੇ ਕਿ ਤੁਸੀਂ ਅਮ, ਪੰਜ ਚਾਰ ਦਿਨਾਂ ਤੱਕ ਫਿਰ ਆਇਓ ਕਿ ਫਿਰ ਉਹ ਤੋਂ ਬਾਅਦ ਕਾਰਵਾਈ ਕਰਾਂਗੇ ਤੁਸੀਂ।
ਹਾਂਜੀ, ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ ਜੀ ਬੱਚੇ ਨੂੰ ਲੈ ਕੇ?
ਮੇਰਾ ਨਾਮ ਮੀਤਾ ਜੀ, ਔਰ ਨੌ ਤਰੀਕ ਨੂੰ, ਨੌ ਫਰਵਰੀ ਨੂੰ ਮੇਰੀ ਭਰਜਾਈ ਛੋਟੀ ਦੇ ਬਿੰਦਰਪਾਲ ਕੌਰ ਬਿੰਦੂ ਦੇ ਡਿਲੀਵਰੀ ਹੋਈ ਸੀ, ਜੋ ਕਿ ਤੀਜੀ ਬੇਟੀ ਸੀਗੀ। ਪਹਿਲਾਂ ਵੀ ਇਹਨਾਂ ਦੇ ਦੋ ਕੁੜੀਆਂ ਸੀ ਜੀ। ਇਹਨਾਂ ਦੀ ਆਰਥਿਕ ਤੰਗੀ ਕਰਕੇ ਇਹ ਤੀਜੀ ਬੇਟੀ ਨਹੀਂ ਸੀ ਪਾਲ ਸਕਦੇ ਔਰ ਇਹਨਾਂ ਨੇ ਵੀ ਅਮਨ ਦੇ ਥਰੂ ਬੱਚਾ ਗੋਦ ਪਾਇਆ ਜੀ ਦਸ ਤਰੀਕ ਨੂੰ ਰਾਤ ਨੂੰ। ਠੀਕ ਹੈ ਜੀ। ਬਾਕੀ ਸਾਨੂੰ ਨਹੀਂ ਸੀ ਪਤਾ ਵੀ ਇਹ ਜਿਹੜੀ ਅਮਨ ਹੈਗੀ ਵੀ ਇੰਨਾ ਘਟੀਆ ਸਟੈਪ ਚੱਕੂਗੀ, ਉਸ ਬੱਚੀ ਨੂੰ ਅੱਗੇ ਵੇਚ ਦੂਗੀ। ਸਾਨੂੰ ਇਸ ਬਾਰੇ ਕੋਈ ਪਤਾ ਨਹੀਂ ਜੀ। ਵੀ ਅਸੀਂ ਤਾਂ ਇਹਨਾਂ ਨੇ ਤਾਂ ਬਿੰਦੂ ਨੇ ਔਰ ਮੇਰੇ ਬ੍ਰਦਰ ਹੈਪੀ ਨੇ ਇਹਨੂੰ ਗੋਦ ਪਾਇਆ ਸੀਗਾ। ਬਸ ਇੰਨੀ ਕੁ ਗੱਲ ਜਾਣਦੀ ਹਾਂ ਮੈਂ।